ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਸ਼ਾਮ ਦਾ ਟਾਈਮ ਹੈ, ਸਾਢੇ ਸੱਤ ਵੱਜ ਰਹੇ ਨੇ। ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਆਪਾਂ ਮੇਲੇ ਤੇ ਜਾਣ ਲੱਗੇ ਸੀਗੇ। ਪਿਛਲੇ ਵਲੌਗ ਦੇ ਵਿੱਚ ਜ਼ਿਕਰ ਮੈਂ ਕੀਤਾ ਹੀ ਸੀਗਾ। ਤੇ ਹੁਣ ਸਾਢੇ ਸੱਤ ਵੱਜ ਚੁੱਕੇ ਨੇ, ਚੇਂਜ ਕਰ ਲਏ ਨੇ ਮੈਂ ਕੱਪੜੇ, ਕਿਉਂਕਿ ਠੰਡ ਦੇ ਵਿੱਚ ਹਨਾ ਇਹ ਵੀ ਇੱਕ ਟਾਸਕ ਹੀ ਹੁੰਦਾ, ਔਖਾ ਹੀ ਕੰਮ ਹੈ ਕੱਪੜੇ ਚੇਂਜ ਕਰਨ ਵਾਲਾ। ਬੱਚਿਆਂ ਨੇ ਤਾਂ ਕੱਪੜੇ ਚੇਂਜ ਨਹੀਂ ਕੀਤੇ, ਕਹਿੰਦੇ ਮੰਮਾ ਆਪਾਂ ਤਾਂ ਇੱਦਾਂ ਹੀ ਜਾਣਾ, ਗਰਮ ਕੱਪੜੇ ਪਾਏ ਹੋਏ ਨੇ ਹਨਾ, ਫਿਰ ਠੰਡੇ ਠੰਡੇ ਕੱਪੜੇ ਪਾਓ, ਠੰਡ ਚੜ੍ਹ ਜਾਂਦੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਤੁਹਾਡੇ ਤਾਂ ਵੈਸੇ ਕੱਪੜੇ ਹਨਾ ਲੈਣੇ ਹੀ ਨੇ ਚੇਂਜ, ਤੁਸੀਂ ਉੱਥੇ ਵੀ ਕਰਨੇ ਆ, ਕਿਉਂਕਿ ਕੱਪੜੇ ਪਾ ਕੇ ਚੈੱਕ ਕਰਕੇ ਫੇਰ ਹੀ ਲਵਾਂਗੇ। ਸਰਦਾਰ ਜੀ ਨੇ ਤਾਂ ਗੱਡੀ ਕੱਢ ਵੀ ਲਈ। ਉਹ ਦੇਖੋ, ਅਰਮਾਨ ਲੋਕ ਲਗਾਣਾ, ਚਾਬੀ ਚੱਕ ਕੇ ਲੈ ਕੇ ਆ ਪੁੱਤ। ਬੱਚੇ ਦੇਖੋ ਠੰਡ ਹਨਾ ਲੱਗਦੀ ਹੈ, ਬਹਿ ਵੀ ਗਏ ਗੱਡੀ ਦੇ ਵਿੱਚ। ਓਹੋ, ਮੈਂ ਲਾਈਟਸ ਆਫ ਕਰ ਦਿੰਦੀ ਆ, ਚੱਲਦੇ ਆ ਫਿਰ। ਹੈਂਕੀ ਪਤਾ ਨਹੀਂ ਕਿੱਥੇ ਰੱਖਤਾ ਮੈਂ ਆਪਣਾ। ਚਲੋ ਫਿਰ ਜਾ ਕੇ ਹੀ ਮਿਲਦੇ ਆ ਮੇਲੇ 'ਚ ਤੁਹਾਨੂੰ। ਮੈਂ ਲੋਕ ਲਗਾ ਲੈਂਦੀ ਆ ਮੈਂ। ਓ ਜੀ, ਆਪਾਂ ਪਹੁੰਚ ਚੁੱਕੇ ਆ ਮੇਲੇ ਦੇ ਵਿੱਚ। ਹੁਣ ਦਿਖਾਉਂਦੇ ਆ ਤੁਹਾਨੂੰ ਐਂਟਰੀ ਤੇ ਪਤਾ ਕੀ ਹੈ, ਤਾਜ ਮਹਿਲ ਵਾਲੀ ਐਂਟਰੀ ਹੈ ਇੱਥੇ। ਦਿਖਾਉਂਦੇ ਆ ਤੁਹਾਨੂੰ, ਤਾਜ ਮਹਿਲ ਚੋਂ ਐਂਟਰੀ ਹੋਣੀ ਹੈ ਸਾਡੀ। ਚਿੱਕੜ ਚਿੱਕੜ ਦੇ ਵਿੱਚੋਂ ਨਿਕਲ ਰਹੇ ਆ ਦੇਖੋ। ਇਹ ਡੋਗੀ ਆ ਗਿਆ। ਰੁਕ ਜਾ ਪੁੱਤਰਾ, ਮੈਂ ਨਿਕਲ ਜਾ। ਨਿਕਲ ਗਏ ਜੀ। ਸਭ ਤੋਂ ਪਹਿਲਾਂ ਆਪਾਂ ਲੈ ਰਹੇ ਹਾਂ ਟਿਕਟ, ਇਸ ਤੋਂ ਬਾਅਦ ਹੋਣੀ ਹੈ ਸਾਡੀ ਐਂਟਰੀ। ਇਹ ਦੇਖੋ ਤਾਜ ਮਹਿਲ ਬਣਾਇਆ ਹੋਇਆ, ਤਾਜ ਮਹਿਲ ਚੋਂ ਐਂਟਰੀ। ਕਾਫੀ ਦਿਨ ਤੋਂ ਬੱਚੇ ਰੋਲਾ ਪਾ ਰਹੇ ਸੀਗੇ, ਚਲੋ ਮੇਲੇ ਚੱਲੋ, ਮੇਲੇ ਚੱਲੋ। ਚਲੋ ਤਾਜ ਮਹਿਲ ਚੋਂ ਐਂਟਰੀ ਕਰੋ। ਚਲੋ ਚਲੋ ਚਲੋ, ਤੁਹਾਡੀ ਮੈਂ ਵੀਡੀਓ ਬਣਾ ਰਹੀ ਹਾਂ, ਫੇਰ ਆਵਾਂਗੀ ਮੈਂ। ਹੋ ਗਈ ਤਾਜ ਮਹਿਲ ਚੋਂ ਐਂਟਰੀ, ਬੱਚੇ ਖੁਸ਼ ਹੋ ਗਏ। ਲੋ ਤਾਜ ਮਹਿਲ ਤੋਂ ਬਾਹਰ ਵੀ ਨਿਕਲ ਗਏ ਆਪਾਂ ਤਾਂ। ਐਂਟਰੀ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਦਰਸ਼ਨ ਹੋਏ ਗਣੇਸ਼ ਜੀ ਦੇ, ਮੂਰਤੀ ਸਥਾਪਿਤ ਕੀਤੀ ਹੋਈ ਹੈ ਇੱਥੇ। ਅਤੇ ਉਸ ਤੋਂ ਬਾਅਦ ਦੇਖਿਆ ਪੂਰਾ ਬਾਜ਼ਾਰ, ਅੰਦਰ ਲੱਗਿਆ ਹੋਇਆ ਬਾਜ਼ਾਰ। ਬਹੁਤ ਵਧੀਆ ਵਧੀਆ ਇੱਥੇ ਕਰੋਕਰੀ ਸੀਗੀ, ਜੋ ਕਿ ਅਲੱਗ-ਅਲੱਗ ਸ਼ੇਡ, ਕੋਈ ਲਾਈਟ ਵਾਈਟ, ਅਤੇ ਡਾਰਕ ਯੈਲੋ ਕਲਰ ਦੇ ਬੜੇ ਵਧੀਆ ਹੈ ਨਾ ਇਹ ਕਰੋਕਰੀ ਸੈੱਟ ਸੀਗੇ। ਕੱਪ ਵੀ ਬਹੁਤ ਸੀਗੇ, ਆਲ ਟਾਈਪ ਦੀ ਇੱਥੇ ਕਰੋਕਰੀ ਸੀਗੀ। ਬੜਾ ਵਧੀਆ ਲੱਗ ਰਿਹਾ ਸੀਗਾ ਮੇਲੇ ਦੇ ਵਿੱਚ ਘੁੰਮਣਾ ਫਿਰਨਾ। ਬੱਚੇ ਇੰਜੋਏ ਕਰਨਾ ਸਟਾਰਟ ਕਰ ਰਹੇ ਨੇ, ਮਸਤੀ ਮਾਰ ਰਹੇ ਸੀਗੇ ਬੱਚੇ, ਕਿਉਂਕਿ ਇੱਥੇ ਸੀਗਾ ਮਿਊਜ਼ਿਕ। ਮਿਊਜ਼ਿਕ ਜਿੱਥੇ ਹੋਵੇ ਨਾ, ਆਟੋਮੈਟਿਕਲੀ ਦਿਲ ਲੱਗਣਾ ਸਟਾਰਟ ਹੋ ਜਾਂਦਾ ਏ। ਚਲੋ ਘੁੰਮੀਏ ਅਤੇ ਤੁਹਾਨੂੰ ਵੀ ਘੁਮਾਈਏ।
ਦੱਸਦੀ ਧੂੜ ਜੱਟ ਨੇ ਚਟਾਈ ਹੋਈ ਆ, ਉਹ ਜਿਨ੍ਹਾਂ ਨੂੰ ਤੂੰ ਟੌਪ ਦੇ ਸ਼ਿਕਾਰੀ ਦੱਸਦੀ, ਗੈਂਗ ਭਾਰੀ ਦੱਸਦੀ, ਧੂੜ ਯਾਰ ਨੇ ਚਟਾਈ ਹੋਈ ਇੱਕ ਵਾਰੀ।
ਇੱਥੇ ਏਕਮ ਦੇਖ ਰਿਹਾ ਸੀਗਾ ਆਪਣੇ ਲਈ ਕੱਪੜੇ। ਕੱਪੜੇ ਹੈਗੇ ਜ਼ਰੂਰ ਸੀਗੇ ਮੇਲੇ ਦੇ ਵਿੱਚ, ਲੇਕਿਨ ਜਿਹੜੀ ਕੱਪੜੇ ਦੀ ਹੈ ਨਾ ਵੀ ਕਹਿ ਦਿੰਦੇ ਹਾਂ ਕਿ ਵਰਾਇਟੀ ਹੈ, ਇੱਕ ਸੇਲ ਟਾਈਪ ਦੀ ਸੀਗੀ, ਮਤਲਬ ਕਿ ਕੋਈ ਵਧੀਆ ਵਰਾਇਟੀ ਨਹੀਂ ਸੀਗੀ, ਇਸ ਲਈ ਆਪਾਂ ਉਹ ਛੱਡ ਦਿੱਤੇ। ਅਤੇ ਮੈਂ ਕਿਹਾ ਚਲੋ ਆਪਾਂ ਉਂਝ ਮੇਲਾ ਘੁੰਮ ਲੈਂਦੇ ਹਾਂ ਅਤੇ ਆਪਾਂ ਫਿਰ ਦੇਖਦੇ ਹਾਂ ਖਾਣ ਪੀਣ ਦਾ ਕੁਝ, ਖਾਣ ਪੀਣ ਵੱਲ ਧਿਆਨ ਦਿੰਦੇ ਹਾਂ ਹੁਣ। ਇੱਥੇ ਦੇਖੋ ਏਕਮ ਪੰਗੇ ਲੈ ਰਿਹਾ ਸੀਗਾ। ਜੋਕਰ ਜੋਕਰ ਤਾਂ ਨਹੀਂ ਆਪਾਂ ਕਹਿ ਸਕਦੇ, ਲੇਕਿਨ ਇਹਨੇ ਜਿਹੜੇ ਕੱਪੜੇ ਨੇ ਮੌਂਕੀ ਵਾਲੇ ਪਾਏ ਹੋਏ ਸੀਗੇ ਅਤੇ ਇਹਦੇ ਨਾਲ ਮਸਤੀ ਮਾਰ ਕੇ ਏਕਮ ਵੱਲ ਏਕਮ ਦੇਖਣ ਚਲਾ ਗਿਆ। ਕਹਿੰਦਾ ਮੰਮਾ ਵੀ ਮੈਂ ਨਾ ਆਪਣੇ ਹੱਥ 'ਚ ਪਾਉਣ ਨੂੰ ਛੱਲਾ ਲੈਣਾ ਹੈ। ਇਹਨੂੰ ਬੜਾ ਚਾਅ ਹੈ। ਸਗੋਂ ਮੈਂ ਦੇਖਦੀ ਸੀਗੀ, ਮੈਂ ਕਿਹਾ ਮੈਨੂੰ ਕਲਿੱਪ ਵਧੀਆ ਲੱਗ ਰਹੇ ਨੇ, ਪਰ ਫਿਰ ਮੈਂ ਲਿਆ ਨਹੀਂ ਹੈਗਾ। ਮੈਂ ਕਿਹਾ ਸਰਦੀਆਂ ਦੇ ਵਿੱਚ ਹੁਣ ਯੂਜ਼ ਘੱਟ ਹੁੰਦੇ ਨੇ, ਕਿਉਂਕਿ ਆਪਾਂ ਕੈਪ ਪਾ ਕੇ ਰੱਖਦੇ ਹਾਂ ਹੁਣ ਸਰਦੀਆਂ ਦੇ ਵਿੱਚ। ਗਰਮੀਆਂ ਦੇ ਵਿੱਚ ਜਦੋਂ ਹੈ ਨਾ ਟਾਈਮ ਆਉਣਾ, ਉਦੋਂ ਤੱਕ ਤਾਂ ਪਤਾ ਨਹੀਂ ਕਿੱਥੇ ਗੁੰਮ ਹੋ ਜਾਣਾ ਇਹਨੇ ਮੇਰੇ ਕੋਲੋਂ। ਘਰੇ ਮੈਂ ਨਾ ਸਬਜ਼ੀ ਬਣਾ ਕੇ ਫੇਰ ਆਈ ਸੀਗੀ ਕਿ ਜਿਹੜੇ ਫੁਲਕੇ ਨੇ ਆ ਕੇ ਬਣਾ ਕੇ ਘਰ ਹੀ ਖਾਣਾ ਖਾਵਾਂਗੇ, ਪਰ ਇੱਦਾਂ ਹੋ ਨਹੀਂ ਸਕਦਾ ਕਿ ਆਪਾਂ ਬਾਹਰ ਘੁੰਮਣ ਫਿਰਨ ਜਾਈਏ ਅਤੇ ਕੁਝ ਨਾ ਖਾ ਕੇ ਆਈਏ, ਕਿਉਂਕਿ ਜਿਹੜੀ ਫਰੈਗਰੈਂਸ ਹੈ ਨਾ ਇੱਥੋਂ ਇੰਨੀ ਵਧੀਆ ਆ ਰਹੀ ਸੀਗੀ, ਕਿਉਂਕਿ ਇੱਥੇ ਬਣ ਰਹੇ ਸੀਗੇ ਚਾਊਮੀਨ, ਨਿਊਡਲ ਸੀਗੇ, ਪਾਓ ਭਾਜੀ ਬਣ ਰਹੀ ਸੀਗੀ, ਟਿੱਕੀ ਬਣ ਰਹੀ ਸੀਗੀ, ਜਿਹਦੀ ਖੁਸ਼ਬੂ ਹੈ ਸਾਨੂੰ ਇੱਥੇ ਤੱਕ ਖਿੱਚ ਕੇ ਲੈ ਆਈ ਹੈ। ਅਤੇ ਉੱਧਰ ਦੇਖੋ ਹੈ ਨਾ, ਜਿਹੜੇ ਝੂਟੇ ਲੈ ਰਹੇ ਨੇ ਉਹਨਾਂ ਦੀਆਂ ਚੀਕਾਂ ਨਿਕਲ ਰਹੀਆਂ ਸੀਗੀਆਂ। ਮਿਊਜ਼ਿਕ ਸੀਗਾ ਇੱਥੇ, ਤਾਂ ਕਰਕੇ ਆਪਾਂ ਵੋਇਸ ਓਵਰ ਕੀਤੀ ਹੈ। ਅਤੇ ਸਰਦਾਰ ਜੀ ਸਿਲੈਕਟ ਕਰ ਰਹੇ ਸੀਗੇ, ਪੁੱਛ ਰਹੇ ਸੀਗੇ ਬੱਚਿਆਂ ਨੂੰ ਕਿ ਕਿਹਨੇ ਕੀ ਖਾਣਾ, ਕਿਹਨੇ ਕੀ ਖਾਣਾ। ਮੇਰਾ ਤਾਂ ਇਹੀ ਹੁੰਦਾ ਵੀ ਥੋੜ੍ਹਾ ਥੋੜ੍ਹਾ ਸਾਰਿਆਂ ਦੇ ਨਾਲ ਖਾ ਲੈਂਦੀ ਹਾਂ, ਕੋਈ ਅਲੱਗ ਤੋਂ ਮੈਂ ਆਪਣੀ ਚੋਇਸ ਨਹੀਂ ਦੱਸੀ ਸੀਗੀ ਸਰਦਾਰ ਜੀ ਨੂੰ। ਅਤੇ ਇੱਥੇ ਤਿੰਨ ਬੰਦੇ, ਤਿੰਨਾਂ ਦੀ ਅਲੱਗ ਅਲੱਗ ਚੋਇਸ ਸੀਗੀ। ਇੱਕ ਨੇ ਖਾਧੀ ਪਾਓ ਭਾਜੀ, ਸਰਦਾਰ ਜੀ ਨੇ ਟਿੱਕੀ ਲਈ, ਨਹੀਂ ਦੋਨਾਂ ਬੱਚਿਆਂ ਨੇ ਪਾਓ ਭਾਜੀ, ਅਤੇ ਫਿਰ ਉਸ ਤੋਂ ਬਾਅਦ ਸਰਦਾਰ ਜੀ ਨੇ ਇੱਕ ਟਿੱਕੀ ਅਤੇ ਇੱਕ ਪਲੇਟ ਚਾਟ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਖਾਧਾ। ਅਤੇ ਜਿਹੜੀ ਅੰਦਰ ਹੈ ਨਾ ਖਾਣ ਪੀਣ ਪੀਣ ਦੀ ਜਿੰਨੀ ਵੀ ਵਰਾਇਟੀ ਸੀਗੀ, ਆਈਟਮ ਬਣਾ ਰਹੇ ਸੀਗੇ ਨਾ, ਸਟੋਲ ਲੱਗੇ ਹੋਏ ਸੀਗੇ, ਟੇਸਟ ਬਹੁਤ ਵਧੀਆ ਸੀਗਾ। ਇਹ ਨਹੀਂ ਹੈਗਾ ਨਾ ਵੀ ਕਿ ਜਿਵੇਂ ਮੇਲਿਆਂ ਦੇ ਵਿੱਚ ਹੁੰਦਾ ਵੀ ਹਾਂ ਵਧੀਆ ਨਹੀਂ ਲੱਗੀ ਚੀਜ਼ ਖਾਣ ਨੂੰ। ਬਹੁਤ ਹੀ ਵਧੀਆ ਸੀਗੀ। ਇੱਕ ਵਾਰ ਤੁਸੀਂ ਮਤਲਬ ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਘੁਮਾਓ ਫਿਰਾਓ, ਫਨ ਹੋ ਜਾਂਦਾ ਬੱਚਿਆਂ ਦਾ, ਇੰਜੋਏ ਕਰਦੇ ਨੇ ਬੱਚੇ, ਨਾਲ ਖਾਣਾ ਪੀਣਾ ਹੋ ਜਾਂਦਾ, ਮਾਇੰਡ ਫਰੈਸ਼ ਹੋ ਜਾਂਦਾ ਵੱਡਿਆਂ ਦਾ ਵੀ, ਛੋਟਿਆਂ ਦਾ ਵੀ। ਅਤੇ ਮੈਂ ਤਾਂ ਕਾਫੀ ਦਿਨ ਬਾਅਦ ਘੁੰਮਣ ਫਿਰਨ ਗਈ ਹਾਂ। ਸਰਦਾਰ ਜੀ ਤਿੰਨ ਚਾਰ ਟੂਰ ਕੱਢ ਆਏ ਸੀਗੇ। ਹੁਣ ਮੈਂ ਸਰਦਾਰ ਜੀ ਨੂੰ ਮਿਹਣੇ ਦੇ ਦੇ ਕੇ ਦੇ ਦੇ ਕੇ ਤੁੰਨ ਰੱਖੇ ਸੀਗੇ। ਮੈਂ ਕਿਹਾ ਤੁਸੀਂ ਇਕੱਲੇ ਘੁੰਮਣ ਜਾਂਦੇ ਹੋ, ਸਾਨੂੰ ਨਹੀਂ ਲੈ ਕੇ ਜਾਂਦੇ। ਮਤਲਬ ਜਦੋਂ ਕੋਈ ਗੱਲ ਛਿੜਦੀ ਸੀਗੀ, ਮੈਂ ਸਰਦਾਰ ਜੀ ਨੂੰ ਇੱਦਾਂ ਹੀ ਕਹਿ ਦਿੰਦੀ ਸੀਗੀ। ਮੈਂ ਕਿਹਾ ਮੈਂ ਤਾਂ ਘਰੇ ਬੈਠੀ ਬੈਠੀ ਬੋਰ ਹੋ ਚੁੱਕੀ ਹਾਂ। ਅਤੇ ਫਿਰ ਸ ਸਰਦਾਰ ਜੀ ਲੱਗ ਗਏ ਕਹਿਣ, ਕਹਿੰਦੇ ਚਲੋ ਮੇਲੇ ਘੁਮਾ ਕੇ ਲੈ ਕੇ ਆਉਂਦਾ ਮੈਂ, ਕਿਉਂਕਿ ਇਹ ਟਾਈਮ ਇੱਦਾਂ ਦਾ ਬੱਚਿਆਂ ਦੇ ਪੇਪਰ ਚੱਲ ਰਹੇ ਨੇ, ਕਿਧਰੇ ਘੁੰਮਣਾ ਫਿਰਨਾ ਹੋ ਹੀ ਨਹੀਂ ਰਿਹਾ ਸਾਡਾ। ਅਤੇ ਟੈਂਥ ਦੀ ਪੜ੍ਹਾਈ ਹੈ ਅਰਮਾਨ ਦੀ, ਇਸ ਕਰਕੇ ਕੋਈ ਹੈ ਨਾ ਸਕੂਲ ਤੋਂ ਆਪਾਂ ਛੁੱਟੀ ਵੀ ਨਹੀਂ ਲਗਵਾ ਰਹੇ ਬੱਚਿਆਂ ਦੀ। ਅਤੇ ਇੱਥੇ ਖਾਣਾ ਪੀਣਾ ਚਲੋ ਆਪਣਾ ਹੋ ਚੁੱਕਿਆ ਹੈ ਜੀ ਸਟਾਰਟ। ਅਤੇ ਇੱਧਰ ਸਾਰੇ ਜਣੇ ਖਾਣ ਲੱਗ ਗਏ ਸੀਗੇ। ਮੈਂ ਕਿਹਾ ਚਲੋ ਇੱਕ ਸ਼ੂਟ ਆਪਾਂ ਲੈ ਲੈਂਦੇ ਹਾਂ ਖਾਣ ਪੀਣ ਦਾ ਵੀ। ਚਲੋ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਕੀ ਕੁਝ ਕੌਣ ਕਿੱਦਾਂ ਦੀ ਕੀ ਵਰਾਇਟੀ ਖਾ ਰਿਹਾ ਏ। ਮੈਂ ਅਤੇ ਸਰਦਾਰ ਜੀ ਆਪਾਂ ਤਾਂ ਹਾਫ ਹਾਫ ਹੀ ਪਲੇਟ ਖਾਂਦੇ ਹਾਂ, ਜੋ ਕੁਝ ਵੀ ਆਪਾਂ ਲੈਂਦੇ ਹਾਂ। ਆਹ ਦੇਖੋ, ਇਹ ਪਾਓ ਭਾਜੀ ਚੱਲ ਰਹੀ ਹੈ ਇੱਧਰ। ਸਰਦਾਰ ਜੀ ਨੇ ਪਹਿਲੇ ਚਾਟ ਖਾਧੀ ਥੋੜ੍ਹੀ ਬਹੁਤੀ, ਫਿਰ ਟਿੱਕੀ ਦਾ ਟੇਸਟ ਕੀਤਾ ਅਤੇ ਅਰਮਾਨ ਨੇ ਆਪਣੀ ਪਾਓ ਭਾਜੀ ਖਾਧੀ। ਅਤੇ ਇੱਥੇ ਉਸ ਤੋਂ ਬਾਅਦ ਆਪਾਂ ਪੋਪਕੋਰਨ ਖਾਣੇ ਸੀਗੇ। ਇਹ ਸਭ ਕੁਝ ਖਾਣ ਤੋਂ ਬਾਅਦ ਆਪਾਂ ਲਏ ਪੋਪਕੋਰਨ। ਪੋਪਕੋਰਨ ਗਰਮਾ ਗਰਮ ਸਰਦੀ ਦੇ ਵਿੱਚ ਬਹੁਤ ਵਧੀਆ ਲੱਗਦੇ ਨੇ। ਅਰਮਾਨ ਨੂੰ ਭੇਜਿਆ ਆਪਾਂ ਕਿ ਚਲੋ ਖਾ ਪੀਣ ਖਾਣ ਪੀਣ ਤੋਂ ਬਾਅਦ ਫਿਰ ਆਪਾਂ ਨਿਕਲਣਾ ਵੀ ਹੈ, ਕਿਉਂਕਿ ਬੱਚਿਆਂ ਦੀ ਆਪਾਂ ਜੋ ਅੱਜ ਮੇਨ ਰੀਜਨ ਸੀਗਾ ਸ਼ੋਪਿੰਗ ਕਰਨ ਦਾ, ਸ਼ੋਪਿੰਗ ਲਈ ਹੀ ਗਏ ਸੀਗੇ। ਮੇਲਾ ਵੀ ਚਲੋ ਨਾਲ ਹੀ ਘੁੰਮ ਲਏ ਆਪਾਂ। ਅਤੇ ਇੱਥੇ ਹਾਫ ਹਾਫ ਕਰਦੇ ਪਏ ਸੀਗੇ ਸਰਦਾਰ ਜੀ ਪੋਪਕੋਰਨ। ਅੱਧੇ ਏਕਮ ਨੇ ਖਾਧੇ ਅਤੇ ਅੱਧੇ ਆਪਾਂ ਰਲ ਮਿਲ ਕੇ ਖਾ ਲਏ ਇੱਦਾਂ। ਅਤੇ ਇੱਥੇ ਜੋ ਵੀ ਲੋਕ ਹੈ ਨਾ ਝੂਟੇ ਲੈਂਦੇ ਨੇ, ਲੈਂਦੇ ਜ਼ਰੂਰ ਨੇ, ਲੇਕਿਨ ਉਹਨਾਂ ਦੀਆਂ ਚੀਕਾਂ ਨਿਕਲਦੀਆਂ ਰਹਿੰਦੀਆਂ, ਪਤਾ ਨਹੀਂ ਕਿਉਂ। ਖਾ ਲੈਣੇ ਵੀ ਹੁੰਦੇ ਨੇ ਉਹਨਾਂ ਨੂੰ ਹੈ ਨਾ ਝੂਟੇ, ਅਤੇ ਫਿਰ ਉਹਨਾਂ ਨੂੰ ਚੀਕਾਂ ਵੀ ਮਾਰਨੀਆਂ ਹੁੰਦੀਆਂ। ਮੈਂ ਤਾਂ ਤੋਬਾ ਕੀਤੀ ਹੋਈ ਹੈ, ਮੈਂ ਤਾਂ ਬਿਲਕੁਲ ਕਿਸੇ ਵੀ ਝੂਟੇ 'ਤੇ ਝੂਟੇ ਲੈਂਦੀ ਓ ਨਹੀਂ, ਹੰਡੋਲੇ 'ਤੇ ਝੂਟੇ ਬਿਲਕੁਲ ਵੀ ਨਹੀਂ ਲੈਂਦੀ, ਕਿਉਂਕਿ ਮੈਂ ਇੱਕ ਵਾਰ ਪਲੱਸ ਟੂ ਦੇ ਵਿੱਚ ਝੂਟੇ ਲਏ ਸੀਗੇ, ਜੋ ਮੇਰੀ ਉਸ ਟਾਈਮ ਹਾਲਤ ਹੋਈ ਆ, ਉਸ ਤੋਂ ਬਾਅਦ ਬੰਦ ਕਰ ਦਿੱਤਾ ਆਪਾਂ ਝੂਟੇ ਲੈਣੇ। ਇੱਥੇ ਦੇਖੋ ਡੋਗੀ ਵੀ ਆ ਗਿਆ ਮੇਲਾ ਦੇਖਣ ਲਈ, ਲੇਕਿਨ ਇਹਨੂੰ ਪਤਾ ਕਿੰਨਾ ਫਾਇਦਾ ਹੋਇਆ ਕਿ ਇਹ ਬਗੈਰ ਟਿਕਟ ਤੋਂ ਅੰਦਰ ਆਇਆ ਸੀਗਾ। ਸਾਨੂੰ ਤਾਂ ਟਿਕਟ ਦੇ ਨਾਲ ਅੰਦਰ ਆਉਣਾ ਪੈਂਦਾ ਹੈ ਨਾ, ਨਹੀਂ ਤਾਂ ਇਹ ਦੇਖ ਲਓ ਬਗੈਰ ਟਿਕਟ ਤੋਂ ਹੀ ਸਾਰਾ ਮੇਲਾ ਘੁੰਮ ਚੱਲਿਆ ਵਿਚਾਰਾ। ਇੱਥੇ ਸਰਦਾਰ ਜੀ ਲੱਗ ਗਏ ਸੀਗੇ ਪਾਨ ਲੈਣ ਲਈ। ਐਂਟਰੀ ਦੇ ਨਾਲ ਲੱਗਦੇ ਹੀ ਪਾਨ ਵਾਲਾ ਸੀਗਾ। ਆਪਾਂ ਇਸ ਟਾਈਮ ਆਉਣ ਲੱਗੇ ਸੀਗੇ ਅਤੇ ਫਿਰ ਸੋਚਿਆ ਚਲੋ ਇੱਕ ਇੱਕ ਪਾਨ ਖਾ ਕੇ ਚੱਲਦੇ ਨੇ। ਸਰਦਾਰ ਜੀ ਨੇ ਖਾਇਆ ਸੀਗਾ ਸ਼ਾਹੀ ਪਾਨ।
ਬੱਚਿਆਂ ਨੇ ਖਾਧਾ ਚੋਕਲੇਟ ਵਾਲਾ ਪਾਨ ਤੇ ਫਿਰ ਮੈਂ ਵੀ ਸ਼ਾਹੀ ਪਾਨ ਹੀ ਖਾਧਾ। ਇਹ ਵਲੋਗ ਮੇਰਾ ਕੱਲ੍ਹ ਆਉਣਾ ਸੀਗਾ। ਕੱਲ੍ਹ ਮੈਂ ਪਹਿਲੇ ਐਡੀਟਿੰਗ ਕੀਤੀ, ਫਿਰ ਮੈਂ ਅਪਲੋਡਿੰਗ ਕੀਤੀ, ਵੈਸੇ ਵੋਇਸ ਓਵਰ ਕੀਤੀ, ਪਰ ਹੁਣ ਇਹ ਜਿਹੜੀ ਥਾਂ 'ਤੇ ਹੈ ਨਾ ਜਿਹੜੀ ਵੀਡੀਓ ਕਲਿੱਪ ਚੱਲ ਰਹੀ ਹੈ, ਇੱਥੇ ਮੈਂ ਇੱਦਾਂ ਹੀ ਛੱਡ ਦਿੱਤਾ। ਥੋੜ੍ਹਾ ਥੋੜ੍ਹਾ ਮਿਊਜ਼ਿਕ ਸੀਗਾ, ਉਸੇ ਥਾਂ ਹੈ ਨਾ ਕਾਪੀਰਾਈਟ ਆ ਗਿਆ। ਫਿਰ ਮੇਰੇ ਕੋਲ ਕੱਲ੍ਹ ਦੁਬਾਰਾ ਟਾਈਮ ਨਹੀਂ ਲੱਗਿਆ ਕਿ ਮੈਂ ਦੁਬਾਰਾ ਹਟ ਕੇ ਐਡੀਟਿੰਗ ਕਰਾਂ। ਅੱਜ ਮੈਂ ਦੁਬਾਰਾ ਅਪਲੋਡ ਕਰ ਰਹੀ ਹਾਂ ਐਡੀਟਿੰਗ ਕਰਕੇ। ਇੱਥੇ ਬਹੁਤ ਫਨ ਹੋ ਰਿਹਾ ਸੀਗਾ। ਇੱਥੇ ਪੜ੍ਹਿਆ ਲਿਖਿਆ ਪਾਨ ਸੀਗਾ ਇੱਕ, ਉਹਦੀ ਗੱਲ ਹੋ ਰਹੀ ਸੀਗੀ। ਮੈਂ ਕਿਹਾ ਇਹ ਪਾਨ ਅਨਪੜ੍ਹ ਲੋਕਾਂ ਨੂੰ ਖਿਲਾਉਣਾ ਚਾਹੀਦਾ ਏ, ਅਤੇ ਬਸ ਇਹ ਗੱਲਾਂ ਚੱਲ ਰਹੀਆਂ ਸੀਗੀਆਂ। ਅਤੇ ਬਸ ਉਸ ਤੋਂ ਬਾਅਦ ਆਪਾਂ ਗਏ ਫਿਰ ਨਿਕਲ ਕੇ ਇੱਥੋਂ ਗਏ ਸਿੱਧਾ ਸ਼ੋਪਿੰਗ ਕਰਨ, ਬੱਚਿਆਂ ਦੇ ਕੱਪੜੇ ਲੈਣੇ ਸੀਗੇ। ਅਤੇ ਫਿਰ ਆਉਂਦੇ ਆਉਂਦੇ ਖਾਧੀ ਲਈ ਗਰਮਾ ਗਰਮ ਮੂੰਗਫਲੀ, ਅਤੇ ਘਰ ਆਉਂਦਿਆਂ ਨੂੰ ਸਾਨੂੰ ਸਾਢੇ ਨੌ, ਸਵਾ ਨੌ ਹੋ ਗਏ ਸੀਗੇ। ਆ ਕੇ ਫਿਰ ਰੈਸਟ ਕੀਤੀ। ਰੈਸਟ ਆ ਕੇ ਖਾਣਾ ਤਾਂ ਨਹੀਂ ਖਾਣਾ ਸੀਗਾ, ਬਸ ਰੈਸਟ ਕੀਤੀ। ਅਗਲੇ ਦਿਨ ਫਿਰ ਆਪਾਂ ਨੂੰ ਦੁਬਾਰੇ ਜਾਣਾ ਸੀਗਾ ਕਿੱਧਰੀ, ਅਤੇ ਉਹ ਕਿੱਥੇ ਗਏ ਆਪਾਂ ਤੁਹਾਡੇ ਨਾਲ ਫਿਰ ਨੈਕਸਟ ਵਲੋਗ ਦੇ ਵਿੱਚ ਸ਼ੇਅਰ ਕਰਾਂਗੇ। ਇੰਨੇ ਤੁਸੀਂ ਇੱਕ ਕੰਮ ਕਰਿਓ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲਿਓ ਅਤੇ ਹੋ ਸਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਬਸ ਇਹੀ ਰਿਕੁਐਸਟ ਹੈ ਮੇਰੀ ਕਿ ਪਲੀਜ਼ ਵਲੋਗ ਨੂੰ ਨਾ ਫੁੱਲ ਵਾਚ ਕਰਿਆ ਕਰੋ। ਅਤੇ ਇੱਥੇ ਦੇਖੋ ਇਹ ਫੈਮਿਲੀ ਕਿੰਨੀ ਪਿਆਰੀ ਲੱਗ ਰਹੀ ਹੈ, ਕਿਊਟ ਕਿਊਟ ਬੱਚੇ ਨੇ। ਇੱਥੇ ਇੱਥੋਂ ਹੀ ਲੈਂਦੀ ਹਾਂ ਮੈਂ ਹਮੇਸ਼ਾ ਬੱਚਿਆਂ ਦੇ ਕੱਪੜੇ। ਅਤੇ ਕੱਪੜੇ ਚੈੱਕ ਕਰ ਰਹੇ ਨੇ, ਲੈ ਰਹੇ ਨੇ। ਉਸ ਤੋਂ ਬਾਅਦ ਬਸ ਮੂੰਗਫਲੀ ਲਈ, ਮੂੰਗਫਲੀ ਲੈ ਕੇ ਗਰਮਾ ਗਰਮ ਨਿਕਲ ਪਏ ਆਪਾਂ ਆਪਣੇ ਘਰ ਨੂੰ। ਅਤੇ ਬਸ ਇਹੀ ਸੀਗਾ ਅੱਜ ਦਾ ਵਲੋਗ। ਮਿਲਾਂਗੇ ਹੁਣ ਕੱਲ੍ਹ ਤੁਹਾਨੂੰ ਇੱਕ ਇੰਟਰਸਟਿੰਗ ਜਿਹੇ ਵਲੋਗ ਨਾਲ। ਬਾਏ।